ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਿਕੰਮੀ ਸਰਕਾਰ ਮੁਰਦਾਬਾਦ! ਪ੍ਰਸ਼ਾਸਨ ਪੰਜਾਬ ਦਾ ਮੁਰਦਾਬਾਦ! ਪ੍ਰਸ਼ਾ- ਪ੍ਰਸ਼ਾਸਨ ਪੰਜਾਬ ਦਾ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਭਾਰਤ ਸਰਕਾਰ ਜਿੰਦਾਬਾਦ! ਭਾਰਤ ਸਰਕਾਰ
ਲਾਓ ਲਾਓ ਯਾਰ ਦੋ ਅ, ਵਿੱਕੀ ਦਾ।
ਮੁਰਦਾਬਾਦ!
ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ।
ਇੱਥੇ ਰੱਖ!
ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ।
ਇੱਥੇ ਰੱਖ!
ਪੰਜਾਬ ਸਰਕਾਰ ਨਿਕੰਮੀ ਸਰਕਾਰ ਨਿਕੰਮੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਸਾਡੇ ਹੱਕ ਸਾਡੇ ਹੱਕ ਸਾਡੇ ਹੱਕ
ਮੁਰਦਾਬਾਦ! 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 ਜਿੰਦਾਬਾਦ! ਜਿੰਦਾਬਾਦ! ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ! ਅੱਜ ਟਾਂਡਾ ਵਿਧਾਨ ਸਭਾ ਦੇ ਵਿੱਚ ਜੋ ਇੱਕ ਰੋਸ ਮੁਜ਼ਾਹਰਾ ਲਾਇਆ ਗਿਆ ਹੈ ਪੰਜਾਬ ਸਰਕਾਰ ਦੇ ਖਿਲਾਫ, ਜੋ ਪਿਛਲੇ ਸਾਲਾਂ ਤੋਂ ਬਾਰਾਂ ਹਜ਼ਾਰ ਕਰੋੜ ਰੁਪਈਆ ਰਾਹਤ ਫੰਡ ਪੰਜਾਬ ਸਰਕਾਰ ਨੂੰ ਭੇਜੇ ਗਏ ਸੀਗੇ, ਉਹ ਇਹਨਾਂ ਨੇ ਆਪਣੀਆਂ ਅਯਾਸ਼ੀਆਂ ਲਈ ਜਾਂ ਆਪਣੇ ਐਡਵਰਟਾਈਜ਼ਮੈਂਟ ਲਈ ਖਰਚੇ ਆ ਤੇ ਜੋ ਵੀ ਪੰਜਾਬ ਦਾ ਵਰਗ ਹੈਗਾ ਜੋ ਹੜ੍ਹਾਂ ਦੀ ਮਾਰ ਥੱਲੇ ਆਇਆ ਹੈਗਾ, ਨਾ ਤੇ ਉਹ ਢੁੱਸੀ ਬੰਨ੍ਹ ਪੱਕੇ ਕਰਵਾਏ ਗਏ ਤੇ ਨਾ ਹੀ ਉਹਨਾਂ ਨੂੰ ਸੁਚੱਜੇ ਢੰਗ ਨਾਲ ਲਾਇਆ ਗਿਆ। ਇਹਨਾਂ ਦੇ ਜਿਹੜੇ ਮੰਤਰੀ ਸੰਤਰੀ ਵੀ ਹੈਗੇ ਆ, ਉਹ ਜੁਮਲੇਬਾਜ਼ ਹੈ, ਉਹ ਕੋਈ ਨਾ ਕੋਈ ਹੋਰ ਹੀ ਮੁੱਦਾ ਉਠਾਈ ਰੱਖਦੇ ਆ, ਲੇਕਿਨ ਪੰਜਾਬ ਦੀ ਤੇ ਗੱਲ ਹੀ ਨਹੀਂ ਕਰਦੇ ਹੈਗੇ। ਤੇ ਹੁਣ ਵੀ ਜਿਹੜਾ ਮੋਦੀ ਸਾਹਿਬ ਨੇ ਇੱਕ ਫੌਰੀ ਰਾਹਤ ਫੰਡ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈਗਾ, ਨਾ ਕਿ ਉਹ ਇੱਕ ਕੋਈ ਆਖਰੀ ਫੰਡ ਨਹੀਂ ਹੈਗਾ। ਜਦੋਂ ਆਖਰੀ ਰਿਪੋਰਟ ਜਾਏਗੀ, ਪੂਰੀ ਗਰਾਊਂਡ ਲੈਵਲ ਦੀ ਜਾਏਗੀ। ਸੈਂਟਰ ਗਵਰਨਮੈਂਟ ਵੱਲੋਂ ਇਹ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਫੰਡ ਰਿਲੀਜ਼ ਕੀਤੇ ਜਾਣਗੇ। ਪਰ ਮਾਨ ਸਰਕਾਰ, ਇਹ ਜਿਹੜੀ ਜੁਮਲੇਬਾਜ਼ ਸਰਕਾਰ ਹੈ, ਇਹ ਤਾਂ ਉਹ ਕਹਿੰਦੀ ਸੀ ਅਸੀਂ ਮੁਰਗੀਆਂ ਦੇ ਪੈਸੇ ਵੀ ਦਵਾਂਗੇ। ਮੁਰਗੀਆਂ ਦੇ ਦੂਰ ਦੇ ਪੈਸੇ, ਇਹਨਾਂ ਨੇ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਪੈਸੇ ਵੀ ਨਹੀਂ ਦਿੱਤੇ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀਗੇ। ਇੱਥੇ ਕਈ ਲੋਕ ਵੀ ਹੈਗੇ ਆ ਜਿਨ੍ਹਾਂ ਦੇ ਘਰ ਕੱਚੇ ਐ, ਉਹਨਾਂ ਦੀਆਂ ਰਿਪੋਰਟਾਂ ਤੱਕ ਸਾਡੇ ਬੰਦਿਆਂ ਨੂੰ ਜਦੋਂ ਕੈਂਪ ਅਸੀਂ ਫ੍ਰੀ ਲਾਏ ਸੀਗੇ ਲੋਕਾਂ ਨੂੰ ਰਾਹਤ ਦੇਣ ਲਈ, ਆਵਾਸ ਯੋਜਨਾ ਦੇ ਵਿੱਚ, ਆਯੁਸ਼ਮਾਨ ਕਾਰਡ ਤੇ ਇਦਾਂ ਹੀ ਤਰ੍ਹਾਂ ਦੀਆਂ ਅਠਾਰਾਂ ਯੋਜਨਾ ਦੇ ਵਿੱਚ ਸਾਡੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਇਹ ਨਹੀਂ ਚਾਹੁੰਦੇ ਵੀ ਹਰ ਗਰੀਬ ਵਰਗ ਤੱਕ ਕੋਈ ਸੈਂਟਰ ਦੀ ਸਕੀਮ ਪਹੁੰਚ ਸਕੇ। ਅਸੀਂ ਇਹਨਾਂ ਨੂੰ ਇਹ ਤਾੜਨਾ ਕਰਦੇ ਹਾਂ, ਹਰ ਵਰਗ ਨੂੰ ਉਹਦੀ ਬਣਦੀ ਲੋੜ ਮੁਤਾਬਕ ਸਹਾਇਤਾ ਦਿੱਤੀ ਜਾਵੇ। ਜਿੰਨੇ ਵੀ ਫੰਡ ਸੈਂਟਰ ਵੱਲੋਂ ਆਏ ਆ, ਉਹਨਾਂ ਨੂੰ ਰਿਲੀਜ਼ ਕਰਵਾਏ ਜਾਣ। ਜੈ ਹਿੰਦ, ਜੈ ਭਾਰਤ।
ਅੱਜ ਅਸੀਂ ਹੜ੍ਹ ਪੀੜਤਾਂ ਦਾ ਜੋ ਵੀ ਪੈਸਾ ਸੈਂਟਰ ਸਰਕਾਰ ਨੇ ਭੇਜਿਆ ਸੀ, ਉਹ ਪੰਜਾਬ ਸਰਕਾਰ ਨੇ ਸਹੀ ਤਰੀਕੇ ਦੇ ਢੰਗ ਨਾਲ ਨਹੀਂ ਲਾਇਆ, ਕਿਤੇ ਹੋਰ ਆਪਣੀਆਂ ਸੁੱਖ ਸਹੂਲਤਾਂ ਲੈਣ ਲਈ ਯੂਜ਼ ਕਰ ਦਿੱਤਾ। ਇਹਨਾਂ ਦੇ ਵਿੱਚੋਂ ਲਾਇਬ੍ਰੇਰੀਆਂ ਜਾਂ ਹੋਰ ਵੀ ਪੰਚਾਇਤ ਘਰ ਇਹ ਬਣਾਏ ਗਏ ਆ। ਜੋ ਸੈਂਟਰ ਦਾ ਪੈਸਾ ਸਹੀ ਤਰੀਕੇ ਨਾਲ ਸਹੀ ਥਾਂ ਤੇ ਲਾਇਆ ਜਾਵੇ, ਇਹੀ ਅ, ਅਪੀਲ ਆ ਜੀ। ਮੋਦੀ ਸਰਕਾਰ ਜਿੰਦਾਬਾਦ, ਜਿੰਦਾਬਾਦ।
ਇਹਦੇ ਘਪਲੇਬਾਜ਼ ਮੁਰਦਾਬਾਦ।
ਜੀ ਬੋਲਦਾ ਨਹੀਂ ਯਾਰ।
ਲਾਓ ਨਾਰੇ ਤੇ ਲਾਉਂਗੇ।